ਹਾਂਜੀ, ਬਿਲਕੁਲ ਸਹੀ ਵੇਖ ਰਹੇ ਹੋ। ਅੱਜ ਆਪਾਂ ਤੁਹਾਨੂੰ ਲੈ ਕੇ ਆ ਗਏ ਹਾਂ ਜੀ ਕਿਡਸ ਵੇਅਰ ਦੇ ਡਿਪਾਰਟਮੈਂਟ ਦੇ ਵਿੱਚ। ਕਿੰਨੇ ਸੋਹਣੇ ਨਿੱਕਰ, ਹਾਂਜੀ ਬਿਲਕੁਲ, ਟੀ-ਸ਼ਰਟ ਤੇ ਨਿੱਕਰ ਦਾ ਕੰਬੀਨੇਸ਼ਨ, ਇਹਦੇ ਵਿੱਚ ਤੁਹਾਨੂੰ ਕਲਰ ਵੇਰੀਐਂਟ ਮਿਲ ਜਾਣਗੇ। ਕਿੰਨੇ ਸੋਹਣੇ ਕੱਪੜੇ ਨੇ, ਇਹੋ ਜਿਹੇ ਡਿਜ਼ਾਈਨਸ ਤੁਸੀਂ ਆਪਣੇ ਸ਼ਾਪ ਵਿੱਚ ਰੱਖ ਸਕਦੇ ਹੋ। ਟ੍ਰੈਂਡਿੰਗ ਕਲੈਕਸ਼ਨ ਹੈ ਜੀ ਆਪਣਾ। ਇਹਦੇ ਨਾਲ ਜੀ ਤੁਹਾਨੂੰ ਮਿਲ ਜਾਂਦਾ ਹੈ ਜੀ ਬਾਟਮ, ਇਹਦਾ ਲੈਗਿੰਗਸ ਮਿਲ ਜਾਂਦੀ ਹੈ ਇਹਦੇ ਥੱਲੇ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸੁਨੈਨਾ ਅੱਜ ਤੁਹਾਨੂੰ ਫੇਰ ਲੈ ਕੇ ਆ ਗਿਆ ਜੀ ਅਜਮੇਰਾ ਫੈਸ਼ਨ ਦੇ ਵਿੱਚ। ਜੀ ਹਾਂ, ਅਜਮੇਰਾ ਫੈਸ਼ਨ Surat ਦੀ ਸਭ ਤੋਂ ਵੱਡੀ ਨੰਬਰ 1 ਮੈਨੂਫੈਕਚਰਿੰਗ ਕੰਪਨੀ ਹੈ ਜੀ। ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ ਆਪਾਂ ਤੁਹਾਨੂੰ ਕਿੱਥੇ ਲੈ ਕੇ ਆਏ ਹਾਂ। ਉਵੇਂ ਤਾਂ ਵਾਹਵਾ ਕਲੈਕਸ਼ਨ ਨੇ ਆਪਣੇ ਕੋਲ, ਵਾਹਵਾ ਵੈਰਾਈਟੀਜ਼ ਨੇ, ਪਰ ਅੱਜ ਆਪਾਂ ਤੁਹਾਨੂੰ ਲੈ ਕੇ ਆ ਗਏ ਹਾਂ ਜੀ, ਕਿਉਂ ਦੱਸਾਂ, ਆਪੇ ਵੇਖ ਲਓ ਨਾ ਤੁਸੀਂ। ਹਾਂਜੀ ਬਿਲਕੁਲ ਸਹੀ ਵੇਖ ਰਹੇ ਹੋ, ਅੱਜ ਆਪਾਂ ਤੁਹਾਨੂੰ ਲੈ ਕੇ ਆ ਗਏ ਹਾਂ ਜੀ ਕਿਡਸ ਵੇਅਰ ਦੇ ਡਿਪਾਰਟਮੈਂਟ ਦੇ ਵਿੱਚ। ਜੀ ਹਾਂ, ਇੱਥੇ ਤੁਹਾਨੂੰ ਬੋਰਨ ਬੇਬੀ ਤੋਂ ਲੈ ਕੇ 15-16 ਸਾਲ ਦੇ ਜਿਹੜੇ ਜਵਾਕ ਨੇ ਆਪਣੇ, ਭਾਵੇਂ ਉਹ ਕੁੜੀਆਂ ਹੋਣ ਭਾਵੇਂ ਮੁੰਡੇ ਹੋਣ, ਤੁਹਾਨੂੰ ਦੋਵਾਂ ਦੇ ਹੀ ਇੱਥੇ ਵੱਖ-ਵੱਖ ਡਿਜ਼ਾਈਨਸ ਪੈਟਰਨਸ ਮਿਲ ਜਾਣਗੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਬਾਕਸ ਲੱਗੇ ਹੋਏ ਨੇ, ਇਹਨਾਂ ਦੇ ਵਿੱਚ ਤੁਹਾਨੂੰ ਪੀਸਸ ਦਾ ਸੈੱਟ ਮਿਲ ਜਾਂਦਾ ਹੈ, 2 2 4 4 6 ਇਸ ਤਰ੍ਹਾਂ ਦੇ ਤੁਹਾਨੂੰ ਪੀਸਸ ਦਾ ਸੈੱਟ ਮਿਲ ਜਾਂਦਾ ਹੈ। ਜੀ ਹਾਂ, ਸਿੰਗਲ ਪੀਸ 'ਚ ਆਪਾਂ ਡੀਲ ਨਹੀਂ ਕਰਦੇ ਕਿਉਂਕਿ ਅਜਮੇਰਾ ਫੈਸ਼ਨ ਦਿੰਦਾ ਹੈ ਜੀ ਹੋਲਸੇਲਰ ਔਰ ਰਿਟੇਲਰ ਨੂੰ ਇੱਕੋ ਪ੍ਰਾਈਸ ਦੇ ਵਿੱਚ। ਜੀ ਹਾਂ, ਤਾਂ ਤੁਹਾਨੂੰ ਜੇ ਬਿਜ਼ਨਸ ਕਰਨਾ ਹੈਗਾ ਸਟਾਰਟ ਤਾਂ ਤੁਸੀਂ ਕਰ ਸਕਦੇ ਹੋ ਅਜਮੇਰਾ ਫੈਸ਼ਨ ਦੇ ਨਾਲ ਜੁੜ ਕੇ। ਅਜਮੇਰਾ ਫੈਸ਼ਨ ਹੈ Raghukul Textile Market ਦੇ ਵਿੱਚ। ਜੀ ਹਾਂ, Surat ਰੇਲਵੇ ਸਟੇਸ਼ਨ ਤੋਂ 3 ਕਿਲੋਮੀਟਰ ਦੀ ਦੂਰੀ ਤੇ Raghukul Textile Market ਦੇ ਵਿੱਚ ਤੁਹਾਨੂੰ ਆਉਣਾ ਹੈ, ਜਿੱਥੇ ਤੁਹਾਨੂੰ 3 ਨੰਬਰ ਗੇਟ ਤੋਂ ਐਂਟਰੀ ਕਰਨੀ ਹੋਊਗੀ। 3 ਨੰਬਰ ਗੇਟ ਦੇ ਨਾਲ ਤੁਸੀਂ ਆ ਜਾਓ 15 ਨੰਬਰ ਦੀ ਲਿਫਟ ਦੇ ਜ਼ਰੀਏ 3rd floor ਦੇ ਉੱਤੇ, ਉੱਥੇ ਹੈਗਾ ਜੀ ਆਪਣਾ ਅਜਮੇਰਾ ਫੈਸ਼ਨ ਦਾ ਰਿਸੈਪਸ਼ਨ। ਜੀ ਹਾਂ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਕਲੈਕਸ਼ਨ। ਚਲੋ ਹੁਣ ਸਟਾਰਟ ਕਰਦੇ ਹਾਂ ਆਪਣੇ ਕਲੈਕਸ਼ਨ, ਜਿਹੜੇ ਲੇਟੈਸਟ ਕਲੈਕਸ਼ਨ ਨੇ ਕੱਲ੍ਹ ਹੀ ਆਏ ਸੀ, ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆ ਗਈ ਹਾਂ। ਆਹ ਵੇਖੋ ਜੀ ਆਪਣਾ ਫਰਸਟ ਕਲੈਕਸ਼ਨ, ਤੁਸੀਂ ਵੇਖ ਸਕਦੇ ਹੋ ਇਹ ਬॉयਜ਼ ਦਾ ਕਲੈਕਸ਼ਨ ਹੈਗਾ ਜੀ। ਇਹਦੇ ਨਾਲ ਤੁਹਾਨੂੰ ਮਿਲ ਜਾਂਦੀ ਹੈ ਜੀ ਕਿੰਨੀ ਸੋਹਣੀ ਨਿੱਕਰ। ਹਾਂਜੀ ਬਿਲਕੁਲ, ਟੀ-ਸ਼ਰਟ ਤੇ ਨਿੱਕਰ ਦਾ ਕੰਬੀਨੇਸ਼ਨ, ਇਹਦੇ ਵਿੱਚ ਤੁਹਾਨੂੰ ਕਲਰ ਵੇਰੀਐਂਟ ਮਿਲ ਜਾਣਗੇ। 4 ਪੀਸਾਂ ਦਾ ਇਹ ਸੈੱਟ ਆਊਗਾ ਜੀ, ਜਿਹਦੇ ਵਿੱਚ ਤੁਹਾਨੂੰ ਵੱਖ-ਵੱਖ ਕਲਰਸ ਮਿਲ ਜਾਂਦੇ ਨੇ। ਤੇ ਨਾਲੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਆ ਜੀ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਆਪਣੇ ਕੋਲ ਜਿਹੜੇ ਇਹ ਬॉयਜ਼ ਨੇ, ਉਵੇਂ ਹੀ ਆਪਣੇ ਕੋਲ ਗਰਲਸ ਦੇ ਵੀ ਪੈਟਰਨ ਨੇ। ਚਲੋ ਉਹ ਵੀ ਦਿਖਾ ਦਿੰਦੇ ਆ। ਆਹ ਵੇਖੋ ਜੀ ਕ੍ਰਸ਼ ਪੈਟਰਨ, ਕਿੰਨਾ ਸੋਹਣਾ ਡਿਜ਼ਾਈਨ ਹੈ। ਆਹ ਵੇਖੋ ਇੰਨੇ ਸੋਹਣੇ ਬਟਨ ਲੱਗੇ ਹੋਏ ਨੇ, ਕਿੰਨਾ ਸੋਹਣਾ ਫੁੱਲ ਦਾ ਕੰਮ ਕੀਤਾ ਹੋਇਆ ਹੈ, ਤੁਸੀਂ ਵੇਖ ਸਕਦੇ ਹੋ ਇੰਨਾ ਸੋਹਣਾ ਡਿਜ਼ਾਈਨ ਹੈ। ਤੇ ਨਾਲੇ ਜੇ ਇਹਦੀ ਮੈਂ ਪੈਂਟ ਦੀ ਗੱਲ ਕਰਾਂ, ਉਹ ਵੀ ਦੇਖੋ ਪੂਰਾ ਸ਼ਰਾਰਾ ਪੈਟਰਨ ਦੇ ਵਿੱਚ ਤੁਹਾਨੂੰ ਕ੍ਰਸ਼ ਦੇ ਨਾਲ ਹੀ ਮਿਲ ਜਾਂਦਾ ਹੈ, ਡਿਜੀਟਲ ਪ੍ਰਿੰਟ ਕੀਤਾ ਹੋਇਆ ਹੈ। ਨਾਲੇ ਇਹਦੇ ਨਾਲ ਤੁਹਾਨੂੰ ਮਿਲ ਜਾਂਦਾ ਹੈ ਜੀ ਇੱਕ ਬੈਲਟ। ਜੀ ਹਾਂ, ਜਿਹੜੇ ਆਪਣੇ ਜਵਾਕ ਨੇ, ਜਿਹੜੇ ਕਈ ਵਾਰੀ ਹੁੰਦਾ ਹੈ ਨੇ ਕਿ ਹਾਂ ਆਪਾਂ ਨੂੰ ਬੈਲਟ ਦਾ ਸ਼ੌਕ ਹੁੰਦਾ ਹੈ, ਉਹਨਾਂ ਵਾਸਤੇ ਚਾਹੀਦਾ ਹੁੰਦਾ ਹੈ, ਤਾਂ ਇਹ ਵੀ ਤੁਹਾਡੇ ਕੋਲ ਤੁਸੀਂ ਲੈ ਕੇ ਜਾ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਇੱਕ ਹੋਰ ਤੁਹਾਨੂੰ ਨਵਾਂ ਕਲੈਕਸ਼ਨ ਦਿਖਾ ਦਿੰਨੇ ਆ। ਆਹ ਵੇਖੋ ਕਿੰਨਾ ਸੋਹਣਾ ਕਲੈਕਸ਼ਨ ਹੈ, ਇੰਨੀ ਸੋਹਣੀ ਟੀ-ਸ਼ਰਟ ਹੈ, ਡਬਲ ਸ਼ੇਡਡ, ਡਬਲ ਕਲਰ ਦੀ, ਬਲੈਕ ਤੇ ਯੈਲੋ ਦਾ ਕਿੰਨਾ ਸੋਹਣਾ ਕੰਬੀਨੇਸ਼ਨ ਹੈ। ਤੇ ਨਾਲੇ ਤੁਹਾਨੂੰ ਇਹਦੇ ਨਾਲ ਹੀ ਵੀ ਮਿਲ ਜਾਂਦੀ ਹੈ ਜੀ ਜੀਨਸ। ਆਹ ਦੇਖੋ ਨਿੱਕਰ ਮਿਲ ਜਾਂਦੀ ਹੈ ਇਹਦੇ ਨਾਲ ਵੀ ਤੁਹਾਨੂੰ, ਤੁਸੀਂ ਵੇਖ ਸਕਦੇ ਹੋ ਉਹਦਾ ਵੀ ਕਿੰਨਾ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਹੈ। ਇਸੇ ਤਰ੍ਹਾਂ ਦੇ ਕਲੈਕਸ਼ਨ ਜੇ ਤੁਸੀਂ ਵੀ ਆਪਣੀ ਸ਼ਾਪ ਦੇ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਅਜਮੇਰਾ ਫੈਸ਼ਨ ਨੂੰ ਵਿਜ਼ਿਟ ਕਰ ਸਕਦੇ ਹੋ। ਜੇ ਤੁਸੀਂ ਸੋਚ ਰਹੇ ਹੋ ਕਿ ਆਪਾਂ ਵਿਜ਼ਿਟ ਨਹੀਂ ਕਰ ਸਕਦੇ ਤਾਂ ਕੋਈ ਗੱਲ ਨਹੀਂ ਜੀ, ਸਕਰੀਨ ਤੇ ਇੱਕ ਨੰਬਰ ਚੱਲੀ ਜਾਂਦਾ ਹੈ, ਤੁਸੀਂ ਉਹਦੇ ਤੇ ਕਾਲ ਮੈਸੇਜ ਕਰਕੇ ਵੀ ਡਿਟੇਲਸ ਲੈ ਸਕਦੇ ਹੋ। ਆਹ ਵੇਖੋ ਇੱਕ ਹੋਰ ਨਵਾਂ ਕਲੈਕਸ਼ਨ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਆਪਣੇ ਕੋਲ 15 ਸਾਲਾਂ ਦੇ ਜਿਹੜੇ ਜਵਾਕ ਨੇ ਉਹਨਾਂ ਦੇ ਲੀੜੇ ਮਿਲ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਇਹ ਕਿੰਨਾ ਸੋਹਣਾ ਡਿਜ਼ਾਈਨ ਹੈ, ਕਿੰਨੇ ਸੋਹਣੇ ਕੱਪੜੇ ਨੇ। ਇਹੋ ਜਿਹੇ ਡਿਜ਼ਾਈਨਸ ਤੁਸੀਂ ਆਪਣੇ ਸ਼ਾਪ ਵਿੱਚ ਰੱਖ ਸਕਦੇ ਹੋ। ਟ੍ਰੈਂਡਿੰਗ ਕਲੈਕਸ਼ਨ ਹੈ ਜੀ ਆਪਣਾ। ਇਹਦੇ ਨਾਲ ਜੀ ਤੁਹਾਨੂੰ ਮਿਲ ਜਾਂਦਾ ਹੈ ਜੀ ਬਾਟਮ ਇਹਦਾ, ਲੈਗਿੰਗਸ ਮਿਲ ਜਾਂਦੀ ਹੈ ਇਹਦੇ ਥੱਲੇ। ਉੱਪਰ ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਜੈਕਟ ਦਿੱਤੀ ਹੋਈ ਆ। ਇਸੇ ਤਰ੍ਹਾਂ ਦੇ ਤੁਹਾਨੂੰ ਇਹਦੇ ਵਿੱਚ ਵੀ ਡਿਜ਼ਾਈਨਸ ਮਿਲ ਜਾਣਗੇ, ਕਲਰਸ ਆਪਸ਼ਨ ਮਿਲ ਜਾਣਗੇ। ਇੱਕ ਹੋਰ ਕਲੈਕਸ਼ਨ ਤੁਹਾਨੂੰ ਦਿਖਾ ਦਿੰਨੇ ਆ ਜੀ ਆਪਾਂ। ਆਹ ਵੇਖੋ ਇਹ ਵੀ ਟੀ-ਸ਼ਰਟ ਦਾ ਕਲੈਕਸ਼ਨ ਹੈਗਾ ਜੀ। ਜਿਵੇਂ ਇਹ ਟੀ-ਸ਼ਰਟ ਹੈ, ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ ਇਹਦੇ ਨਾਲ ਜੀਨਸ ਦੀ ਪੈਂਟ, ਹੁਣ ਇਹਦੇ ਨਾਲ ਤੁਹਾਨੂੰ ਦਿਖਾਵਾਂਗੇ ਜੀ ਹੋਜ਼ਰੀ ਵਾਲੀ ਪੈਂਟ। ਆਹ ਵੇਖੋ ਸ਼ਾਰਟ ਪੈਂਟ ਹੈਗੀ ਜੀ ਇਹ। ਤੇ ਇਸੇ ਤਰ੍ਹਾਂ ਤੁਹਾਨੂੰ ਇੱਕ ਹੋਰ ਟੀ-ਸ਼ਰਟ ਦਿਖਾਉਂਦੇ ਆ। ਆਹ ਵੇਖੋ ਕਿੰਨੀ ਸੋਹਣੀ ਟੀ-ਸ਼ਰਟ ਹੈ ਤੇ ਇਹਦੇ ਨਾਲ ਤੁਹਾਨੂੰ ਪੂਰੀ ਪੈਂਟ ਮਿਲ ਜਾਂਦੀ ਹੈ ਜੀ। ਇਹ ਵੀ ਹੋਜ਼ਰੀ ਦੀ ਪੈਂਟ ਹੈ ਜਿਹਦੇ ਤੇ ਤੁਹਾਨੂੰ ਪਾਕਟ ਵੀ ਮਿਲ ਜਾਂਦੀ ਹੈ। ਆਹ ਵੇਖੋ ਕਿੰਨਾ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਹੈ। ਇਹੋ ਜਿਹੇ ਜਵਾਕਾਂ ਦੇ ਕਲੈਕਸ਼ਨ ਹੈ। ਹੁਣੇ ਤੁਹਾਨੂੰ ਵੀ ਪਤਾ ਹੈ ਵਿੰਟਰ ਚੱਲੀ ਜਾਂਦਾ ਹੈ ਤਾਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਵਿੰਟਰ ਕਲੈਕਸ਼ਨ ਵੀ। ਦੇਖੋ ਫੁੱਲ ਸਲੀਵਸ ਦਾ ਕਲੈਕਸ਼ਨ ਹੈਗਾ ਜੀ। ਡਿਜ਼ਾਈਨ ਪੈਟਰਨ ਤੁਸੀਂ ਵੇਖ ਸਕਦੇ ਹੋ, ਜਿਹੜੇ ਅੱਜ ਕੱਲ੍ਹ ਜਵਾਕਾਂ ਨੂੰ ਪਸੰਦ ਆਉਂਦੇ ਨੇ ਉਹ ਡਿਜ਼ਾਈਨ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ। ਇਸੇ ਨਾਲ ਤੁਹਾਨੂੰ ਹੁਣ ਦਿਖਾ ਦਿੰਦੇ ਹਾਂ ਜੀ ਕੁੜੀਆਂ ਦਾ ਇੱਕ ਹੋਰ ਨਵਾਂ ਕਲੈਕਸ਼ਨ। ਆਹ ਵੇਖੋ ਜਿਹਨੂੰ ਆਪਾਂ ਬੋਡੀਕੌਨ ਕਹਿ ਦਿੰਦੇ ਆ, ਉਸੇ ਟਾਈਪ ਦਾ ਕਲੈਕਸ਼ਨ। ਆਹ ਵੇਖੋ ਕਿੰਨਾ ਸੋਹਣਾ ਇਹਦੇ ਤੇ ਫੁੱਲ ਦਿਸੀ ਜਾਂਦਾ ਹੈ ਤੁਹਾਨੂੰ, ਤੁਸੀਂ ਵੇਖ ਸਕਦੇ ਹੋ। ਨੈਕ ਤੇ ਵੀ ਤੁਹਾਨੂੰ ਬ੍ਰੋਚ ਦਿਸੀ ਜਾਂਦਾ ਹੈ, ਉਹ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਹੈ। ਤੇ ਨਾਲੇ ਜੇ ਮੈਂ ਕਲਰ ਕੰਬੀਨੇਸ਼ਨ ਦੀ ਗੱਲ ਕਰਾਂ, ਤੁਹਾਨੂੰ ਡਬਲ ਸ਼ੇਡ ਕਲਰ ਕੰਬੀਨੇਸ਼ਨ ਮਿਲ ਜਾਂਦਾ ਹੈ, ਉੱਤੇ ਪ੍ਰਿੰਟ ਤੇ ਨਾਲੇ ਥੱਲੇ ਤੁਹਾਨੂੰ ਮਿਲ ਜਾਂਦਾ ਹੈ ਜੀ ਲਾਈਟ ਪਿੰਕ ਕਲਰ ਦਾ ਕਲੈਕਸ਼ਨ। ਉਹਦੇ ਤੇ ਵੀ ਤੁਹਾਨੂੰ ਬਟਨ ਦਿਸਦੇ ਹੋਣਗੇ, ਕਿੰਨੇ ਸੋਹਣੇ ਡਿਜ਼ਾਈਨਸ ਨੇ। ਇਹਦੇ ਵਿੱਚ ਵੀ ਤੁਹਾਨੂੰ ਕਲਰਸ ਮਿਲ ਜਾਣਗੇ ਜੀ। ਇਹ ਵੀ ਪੂਰਾ ਸੈੱਟ ਵਾਈਜ਼ ਹੀ ਆਊਗਾ। ਇਹਦੇ ਨਾਲ ਤੁਹਾਨੂੰ ਇੱਕ ਹੋਰ ਕਲੈਕਸ਼ਨ ਦਿਖਾ ਦਿੰਨੇ ਆ ਆਪਾਂ। ਆਹ ਵੇਖੋ ਜੀ ਇੱਕ ਹੋਰ ਨਵਾਂ ਕਲੈਕਸ਼ਨ। ਆਹ ਵੇਖੋ ਇਹ ਜੀਨਸ ਦੇ ਨਾਲ ਹੈਗਾ ਜੀ। ਆਪਣੇ ਕੋਲ ਹਰ ਤਰ੍ਹਾਂ ਦੇ ਪੈਟਰਨ ਮਿਲ ਜਾਂਦੇ ਨੇ, ਜਿੰਨੇ ਮਰਜ਼ੀ ਤੁਸੀਂ ਲੈਣਾ ਚਾਹੋ। ਤੁਸੀਂ ਨਿੱਕਰ ਦੇ ਨਾਲ ਲੈਣਾ ਚਾਹੁੰਦੇ ਹੋ, ਜੀਨਸ ਨਿੱਕਰ ਦੇ ਨਾਲ ਲੈਣਾ ਚਾਹੁੰਦੇ ਹੋ, ਜਾਂ ਤੁਸੀਂ ਪੂਰੇ ਪੈਂਟਾਂ ਦੇ ਨਾਲ ਲੈਣਾ ਚਾਹੁੰਦੇ ਹੋ, ਇਹ ਸਾਰੇ ਕਲੈਕਸ਼ਨ ਆਪਣੇ ਕੋਲ ਮਿਲ ਜਾਂਦੇ ਨੇ। ਇਹ ਵੀ ਵਿੰਟਰ ਵਾਸਤੇ ਹੀ ਹੈਗਾ ਜੀ, ਫੁੱਲ ਸਲੀਵਸ ਦਾ। ਇਹਦੇ ਵਿੱਚ ਜਵਾਕਾਂ ਨੂੰ ਠੰਡ ਨਹੀਂ ਲੱਗਦੀ ਦੀ। ਅੱਜ ਕੱਲ੍ਹ ਇਹੋ ਜਿਹੇ ਕਲੈਕਸ਼ਨ ਹੀ ਸਾਰੇ ਲੈਣਾ ਪਸੰਦ ਕਰਦੇ ਨੇ। ਠੀਕ ਹੈ ਜੀ, ਹੁਣ ਤੁਹਾਨੂੰ ਇੱਕ ਹੋਰ ਨਵਾਂ ਕਲੈਕਸ਼ਨ ਦਿਖਾ ਦਿੰਦੇ ਆ। ਆਹ ਵੇਖੋ ਮਲਟੀ ਕਲਰ ਦੇ ਵਿੱਚ, ਜਿਹੜਾ ਅੱਜ ਕੱਲ ਸੈਲੀਬ੍ਰਿਟੀ ਬਾਲੀਵੁੱਡ ਟਾਈਪ ਕਲੈਕਸ਼ਨ ਹੈ ਜੀ, ਬਿਲਕੁਲ ਉਸੇ ਤਰ੍ਹਾਂ ਦਾ ਕਲੈਕਸ਼ਨ ਹੈ। ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਹੈ। ਇਹਦੇ ਵਿੱਚ ਵੀ ਤੁਹਾਨੂੰ ਸਾਈਜ਼ਸ ਮਿਲ ਜਾਣਗੇ, ਕਲਰ ਆਪਸ਼ਨ ਮਿਲ ਜਾਣਗੇ। ਆ ਵੇਖੋ, ਇਹਦੇ ਤੁਸੀਂ ਵਰਕ ਵੀ ਦੇਖ ਸਕਦੇ ਹੋ, ਥ੍ਰੈਡ ਦਾ ਕਿੰਨਾ ਸੋਹਣਾ ਫਲੋਰਲ ਵਰਕ ਕੀਤਾ ਹੋਇਆ ਹੈ। ਆ ਵੇਖੋ, ਤੁਸੀਂ ਵੇਖ ਪਾ ਰਹੇ ਹੋ, ਇਹ ਕਲੀਆਂ ਦਾ ਬਣਾਇਆ ਹੋਇਆ ਹੈ ਜੀ। ਤੇ ਨਾਲੇ ਨੈਕ ਪੈਟਰਨ ਵੀ ਤੁਸੀਂ ਵੇਖੋ ਕਿੰਨਾ ਸੋਹਣਾ ਦਿੱਤਾ ਹੋਇਆ ਹੈ, ਐਮਬ੍ਰੋਇਡਰੀ ਕੀਤੀ ਹੋਈ ਹੈ, ਕਿੰਨਾ ਸੋਹਣੀ ਲੈਸ ਬਾਰਡਰ ਲੱਗੀ ਹੋਈ ਤੇ ਨਾਲੇ ਇਹਦੇ ਨਾਲ ਤੁਹਾਨੂੰ ਬੈਲਟ ਵੀ ਮਿਲ ਜਾਂਦਾ ਹੈ ਜੀ। ਇਸੇ ਤਰ੍ਹਾਂ ਦੇ ਜੇ ਤੁਸੀਂ ਹੋਰ ਕਲੈਕਸ਼ਨ ਲੈਣਾ ਚਾਹੁੰਦੇ ਹੋ, ਅਜਮੇਰਾ ਫੈਸ਼ਨ ਵਿਜ਼ਿਟ ਕਰ ਸਕਦੇ ਹੋ। ਅਜਮੇਰਾ ਫੈਸ਼ਨ ਦਿੰਦਾ ਹੈ ਜੀ ਤੁਹਾਨੂੰ ਪੂਰੀ ਮੈਨੂਫੈਕਚਰਿੰਗ ਵਾਰੰਟੀ। ਜੇ ਤੁਹਾਨੂੰ ਲੱਗਦਾ ਹੈ ਕਿ ਆਪਾਂ ਟਰਾਂਸਪੋਰਟ ਦੇ ਜ਼ਰੀਏ ਮੰਗਾਵਾਂਗੇ ਤਾਂ ਕੋਈ ਇਸ਼ੂ ਜੀ ਨਹੀਂ, ਨਹੀਂ ਹੁੰਦਾ ਜੀ। ਜਦੋਂ ਤੱਕ ਤੁਹਾਡੇ ਘਰੇ ਮਟੀਰੀਅਲ ਨਹੀਂ ਪਹੁੰਚੇਗਾ, ਉਦੋਂ ਤੱਕ ਅਜਮੇਰਾ ਫੈਸ਼ਨ ਦੀ ਹੁੰਦੀ ਹੈ ਜੀ ਪੂਰੀ ਗਾਰੰਟੀ। ਜੀ ਹਾਂ, ਤਾਂ ਫਿਰ ਹੁਣ ਆਪਾਂ ਲੈਂਦੇ ਹਾਂ ਜੀ ਵਿਰਾਮ। ਤੁਸੀਂ ਜੇ ਹੋਰ ਕਲੈਕਸ਼ਨ ਲੈਣਾ ਚਾਹੁੰਦੇ ਹੋ, ਲਹਿੰਗੇ, ਸਾੜੀ, ਸੂਟ, ਕੁੜਤੀਜ਼, ਉਹ ਵੀ ਸਾਡੇ ਕੋਲ ਅਵੇਲੇਬਲ ਨੇ। ਤੁਸੀਂ ਆਰਾਮ ਨਾਲ ਇਹ ਸਾਰੀਆਂ ਚੀਜ਼ਾਂ ਵੀ ਅਜਮੇਰਾ ਫੈਸ਼ਨ ਤੋਂ ਲੈ ਸਕਦੇ ਹੋ ਤੇ ਆਪਣਾ ਇੱਕ ਨਵਾਂ ਸਟਾਰਟਅਪ ਵੀ ਕਰ ਸਕਦੇ ਹੋ। ਠੀਕ ਹੈ ਜੀ, ਆਪਾਂ ਤੁਹਾਨੂੰ ਫੇਰ ਮਿਲਾਂਗੇ ਇੱਕ ਹੋਰ ਨਵੇਂ ਕਲੈਕਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਕਰ ਲਿਓ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਰੱਖਿਓ ਆਪਣਾ ਖਿਆਲ। ਸਤਿ ਸ਼੍ਰੀ ਅਕਾਲ।